ਹਾਂਜੀ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਭ ਤੋਂ ਪਹਿਲੇ ਇੱਕ ਰਿਕੁਐਸਟ ਹੈ, ਵੀਡੀਓ ਨੂੰ ਪੂਰਾ ਹੀ ਦੇਖਿਓ, ਕਿਉਂਕਿ ਜਦੋਂ ਤੱਕ ਅਸੀਂ ਵੀਡੀਓ ਪੂਰਾ ਨਹੀਂ ਦੇਖਦੇ ਤੇ ਸਾਨੂੰ ਉਹ ਜਿਹੜੀ ਲਾਭ ਹੈ ਨਾ, ਉਹ ਨਹੀਂ ਮਿਲਦਾ ਹੈ। ਅਸੀਂ ਫਿਰ ਅਧੂਰੇ ਹੀ ਰਹਿ ਜਾਂਦੇ ਹਾਂ। ਜੇ ਅਗਰ ਵੀਡੀਓ ਹੋਵੇ ਦੇਖਣ ਯੋਗ ਤੇ ਤਾਂ ਅਗਰ ਵੀਡੀਓ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਜਾਂ ਫਿਰ ਕੋਈ ਗੁਰਬਾਣੀ ਬਾਰੇ ਅਗਰ ਕੋਈ ਮੈਸੇਜ ਮਿਲਦਾ ਹੈ ਤੇ ਉਹਨੂੰ ਅਸੀਂ ਪੂਰਾ ਨਹੀਂ ਦੇਖਦੇ, ਸਕਿਪ ਕਰੀ ਜਾਂਦੇ ਹਾਂ ਅੱਗੇ ਅੱਗੇ, ਤੇ ਫਿਰ ਸਾਨੂੰ ਉਹਦਾ ਨੁਕਸਾਨ ਹੀ ਹੁੰਦਾ ਹੈ। ਵੀਡੀਓ ਸਾਡੀ ਪੂਰੀ ਦੇਖਿਆ ਕਰੋ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਵੀਡੀਓ ਮੇਰੀ ਹੀ ਪੂਰੀ ਦੇਖੋ। ਅਗਰ ਕੋਈ ਵੀ ਸ਼ਬਦ ਦੇ ਬਾਰੇ, ਗੁਰਬਾਣੀ ਦੇ ਬਾਰੇ ਅਗਰ ਤੁਹਾਨੂੰ ਕੋਈ ਗਿਆਨ ਦਿੰਦਾ ਹੈ, ਅੱਜ ਕੱਲ੍ਹ ਤੇ ਸਾਰੇ ਹੀ ਗਿਆਨਵਾਨ ਹਨ, ਸਾਰਿਆਂ ਨੂੰ ਹੀ ਸਮਝ ਹੈ, ਲੇਕਿਨ ਇਨਸਾਨ ਅਗਰ ਗੁਰਬਾਣੀ ਦੇ ਨਾਲ ਜੁੜ ਜਾਵੇ ਤੇ ਉਹਦੇ ਤੋਂ ਵੱਡਾ ਹੋਰ ਕੋਈ ਵੀ ਲਾਭ ਨਹੀਂ ਹੈ। ਸੋ ਆਓ ਹੁਣ ਟਾਈਮ ਵੇਸਟ ਕੀਤਿਆਂ ਬਿਨਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਹੈ ਗੁਰਬਾਣੀ ਬਾਰੇ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇੱਕ ਇਹ ਹੈ ਕਿ ਜਦੋਂ ਵੀ ਤੁਹਾਨੂੰ ਅੱਧੀ ਰਾਤ ਵਿੱਚ, ਜਦੋਂ ਰਾਤ ਤੁਸੀਂ ਸੁੱਤੇ ਹੁੰਦੇ ਹੋ ਤੇ ਤੁਹਾਨੂੰ ਅਗਰ ਅਚਾਨਕ ਹੀ ਅੱਖ ਖੁੱਲ੍ਹ ਜਾਏ ਤੁਹਾਡੀ, ਇਹ ਗੁਰੂ ਸਾਹਿਬ ਜੀ ਦਾ ਸਾਨੂੰ ਨਾ ਸੰਦੇਸ਼ ਹੁੰਦਾ ਹੈ, ਇੱਕ ਇਸ਼ਾਰਾ ਹੁੰਦਾ ਹੈ ਕਿ ਉੱਠੋ, ਉੱਠ ਕੇ ਨਾਮ ਜਪੋ, ਬਾਣੀ ਜਪੋ। ਤੇ ਇਸ਼ਨਾਨ ਨਹੀਂ ਅਗਰ ਤੁਸੀਂ ਕਰ ਸਕਦੇ, ਜਿੱਦਾਂ ਕਿ ਕੋਈ ਬਿਮਾਰ ਹੈ, ਕੋਈ ਨਹੀਂ ਠੀਕ ਹੈ, ਤੇ ਉਹ ਅਗਰ ਇਸ਼ਨਾਨ ਕਰ ਨਹੀਂ ਸਕਦਾ ਤੇ ਉਹ ਪੰਜ ਇਸ਼ਨਾਨਾਂ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ, ਜਿੱਥੇ ਵੀ ਤੁਸੀਂ ਜੋਤ ਜਗਾਉਂਦੇ ਹੋ ਉੱਥੇ ਹੱਥ ਜੋੜ ਕੇ ਗੁਰੂ ਸਾਹਿਬ ਜੀ ਦੇ ਅੱਗੇ ਤੇ ਤੁਸੀਂ ਚੁੱਪ ਕਰਕੇ ਤੇ ਆਪਣੇ ਆਰਾਮ ਦੇ ਨਾਲ, ਭਾਵੇਂ ਅਸੀਂ ਤੁਸੀਂ ਬਿਸਤਰੇ ਵਿੱਚ ਹੀ ਆਪਣੇ ਬੈਠੋ, ਉਹਦੀ ਕੋਈ ਗੱਲ ਨਹੀਂ ਹੈ। ਕਿਉਂਕਿ ਦੇਖੋ, ਅਗਰ ਰਾਤ ਨੂੰ ਦੋ ਵਜੇ ਅਗਰ ਜਾਗ ਆਈ ਤੇ ਦੋ ਵਜੇ ਇਨਸਾਨ ਦਾ ਫੇਰ ਦਿਲ ਕਰਦਾ ਹੈ ਕਿ ਮੈਂ ਆਪਣੇ ਮੰਜੇ ਤੇ ਜਾ ਕੇ ਪੈ ਜਾਵਾਂ ਤੇ ਆਪਣੇ ਬਿਸਤਰੇ ਵਿੱਚ ਹੀ ਸੌਂ ਜਾਵਾਂ। ਉਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਆਲਸ ਹੁੰਦਾ ਨਾ, ਉਹ ਸਾਨੂੰ ਜਿਹੜਾ ਨਾ ਛੱਡਦਾ ਨਹੀਂ ਹੈ। ਇਸੇ ਤਰ੍ਹਾਂ ਹੀ ਕਹਿੰਦੇ ਆ ਕਿ ਜਿਹੜਾ ਆਲਸ ਹੈ ਨਾ, ਉਹਨੇ ਵਾਅਦਾ ਕੀਤਾ ਹੋਇਆ ਹੈ ਧਰਮਰਾਜ ਦੇ ਨਾਲ। ਧਰਮਰਾਜ ਨੂੰ ਕਿਹਾ ਹੋਇਆ ਹੈ ਉਹਨੇ ਕਿ ਤੇਰੇ ਭਗਤ ਜਿਹੜੇ ਪਾਠ ਪੂਜਾ ਕਰਦੇ ਹਨ, ਜਿਹੜੇ ਵੀ ਗੁਰਬਾਣੀ ਨਾਲ ਜੁੜੇ ਹਨ, ਤੇ ਮੈਂ ਉਹਨਾਂ ਨੂੰ ਅੱਧੀ ਰਾਤ ਅੰਮ੍ਰਿਤ ਵੇਲੇ ਜਾਗਣ ਨਹੀਂ ਦੇਣਾ। ਉਹਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਕੀ ਕਰਦਾ ਹੈ ਕਿ ਇੱਕ ਚਾਦਰ ਲੈ ਕੇ ਆਉਂਦਾ ਹੈ ਤੇ ਉਹ ਚਾਦਰ ਜਿਹੜੀ ਹੈ ਨਾ ਬੰਦੇ ਦੇ ਉੱਤੇ ਪਾ ਦਿੰਦਾ ਹੈ ਵੀ ਬੰਦਾ ਉੱਠੇ ਨਾ, ਬੰਦਾ ਨਾ ਉੱਠੇ। ਜਿੱਦਾਂ ਜਿੱਦਾਂ ਇਨਸਾਨ ਉੱਠਦਾ ਹੈ, ਬਾਣੀ ਪੜ੍ਹਦਾ ਹੈ, ਤੇ ਉੱਦਾਂ ਉੱਦਾਂ ਹੀ ਉਹਦੀ ਜਿਹੜੀ ਚਾਦਰ ਹੈ ਨਾ, ਉਹਦੇ ਵਿੱਚ ਛੇਕ ਹੁੰਦੇ ਜਾਂਦੇ ਹਨ ਤੇ ਉਹਦੀ ਚਾਦਰ ਜਿਹੜੀ ਹੈ ਨਾ ਫਟਦੀ ਹੈ। ਕਿਉਂਕਿ ਆਲਸ ਨੇ ਕੀਤਾ ਇਨਸਾਨ ਨੇ, ਇਨਸਾਨ ਨੇ ਕੀ ਕੀਤਾ, ਉੱਠ ਗਿਆ।
ਉਹਨੇ ਉੱਠਦੇ ਸਾਰ ਹੀ ਆਰਾਮ ਦੇ ਨਾਲ ਪਰਮਾਤਮਾ ਦਾ ਨਾਮ ਲਿਆ ਤੇ ਬਾਣੀ ਜਪਣੀ ਸ਼ੁਰੂ ਕਰ ਦਿੱਤੀ। ਵਾਹਿਗੁਰੂ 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 ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਜਾਂ ਫਿਰ ਉਹਨੇ ਕੀ ਕੀਤਾ ਕਿ ਮੂਲ ਮੰਤਰ ਪੜ੍ਹਨਾ ਸ਼ੁਰੂ ਕਰ ਦਿੱਤਾ। ਮੂਲ ਮੰਤਰ ਦਾ ਜਾਪ ਦੇ ਵਿੱਚ ਇੰਨੀ ਵੱਡੀ ਤਾਕਤ ਹੈ ਨਾ, ਤੁਸੀਂ ਅਗਰ ਤੁਰਦੇ ਫਿਰਦੇ ਹਰ ਵੇਲੇ ਮੂਲ ਮੰਤਰ ਜਪਦੇ ਹੋ ਨਾ, ਤੇ ਤੁਹਾਡੀ ਹਰ ਭਾਵ ਪਰਮਾਤਮਾ ਜਿਹੜੇ ਹਨ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਰੱਖਿਆ ਕਰਦੇ ਹਨ। ਤੇ ਜਿਹੜਾ ਹੁੰਦਾ ਹੈ ਨਾ ਆਲਸ, ਆਲਸ ਜਿਹੜਾ ਹੈ ਨਾ, ਉਹ ਜਿਹੜਾ ਆਪਣੀ ਚਾਦਰ ਲੈ ਕੇ ਆਉਂਦਾ ਹੈ ਤੇ ਉਹਦੀ ਚਾਦਰ ਨੂੰ ਫਾੜ ਕੇ ਇੱਕ ਇੱਕ ਛੇਕ ਉਹਦੀ ਚਾਦਰ ਵਿੱਚ ਹੁੰਦੇ ਜਾਂਦੇ ਹਨ ਤੇ ਉਹਨੂੰ ਆਪਣੇ ਆਪ 'ਤੇ ਕ੍ਰੋਧ ਚੜ੍ਹਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਤੇ ਇਹਦੇ ਉੱਤੇ ਚਾਦਰ ਪਾ ਕੇ ਇਹਨੂੰ ਸਵਾ ਦਿੱਤਾ, ਇਹ ਉੱਠ ਕਿੱਦਾਂ ਗਿਆ ਹੈ। ਉਹ ਇਸ ਕਰਕੇ ਉਹਨੂੰ ਆਪਣੇ ਆਪ 'ਤੇ ਬੜਾ ਹੀ ਗੁੱਸਾ ਚੜ੍ਹਦਾ ਹੈ। ਧਰਮਰਾਜ ਨੂੰ ਉਹਨੇ ਕਿਹਾ ਹੋਇਆ ਹੈ ਵੀ ਮੈਂ ਤੇਰੇ ਜਿਹੜੇ ਸੇਵਕ ਹੈ, ਭਗਤ ਹੈ, ਉਹਨਾਂ ਨੂੰ ਬਾਣੀ ਨਹੀਂ ਪੜ੍ਹਨ ਦੇਣੀ, ਨਹੀਂ ਜਪਣ ਦੇਣੀ। ਮੈਂ ਉਹਨਾਂ ਦੇ ਉੱਤੇ ਆਲਸ ਦੀ ਐਸੀ ਚਾਦਰ ਪਾਵਾਂਗਾ ਕਿ ਉਹ ਉੱਠ ਹੀ ਨਹੀਂ ਸਕਣਗੇ। ਤੇ ਜਿਹੜਾ ਤੇ ਇਨਸਾਨ ਅਗਰ ਬਾਈ ਚਾਂਸ ਕਿਸੇ ਦੀ ਇੱਕ ਵਜੇ ਅੱਖ ਖੁੱਲ੍ਹੇ, ਦੋ ਵਜੇ ਅੱਖ ਖੁੱਲ੍ਹੇ ਜਾਂ ਫਿਰ ਰਾਤ ਦੇ ਤਿੰਨ ਵਜੇ ਅੱਖ ਖੁੱਲ੍ਹ ਜਾਏ ਨਾ, ਤੇ ਉਹ ਬੜਾ ਹੀ ਭਾਗਾਂ ਵਾਲਾ ਤੇ ਕਰਮਾਂ ਵਾਲਾ ਇਨਸਾਨ ਹੁੰਦਾ ਹੈ। ਕਿਉਂਕਿ ਪਰਮਾਤਮਾ ਜਿਹੜੇ ਹਨ ਨਾ, ਉਹ ਚਾਹੁੰਦੇ ਹਨ ਕਿ ਮੇਰਾ ਭਗਤ ਜਿਹੜਾ ਵੀ ਬਾਣੀ ਨਾਲ ਜੁੜਿਆ ਹੈ ਨਾ, ਉਹ ਹਾਰੇ ਨਾ, ਉਹਨੂੰ ਨਹੀਂ ਮੈਂ ਹਾਰਨ ਦੇਣਾ। ਆਲਸ ਜਿਹੜਾ ਹੈ ਆਪ ਹਾਰ ਕੇ ਚਲਾ ਜਾਏਗਾ। ਸੋ ਤੁਸੀਂ ਅਗਰ ਤੁਹਾਨੂੰ ਅਗਰ ਅੰਮ੍ਰਿਤ ਵੇਲੇ ਜਾਗ ਆਉਂਦੀ ਹੈ ਨਾ, ਥੋੜ੍ਹਾ ਜਿੰਨਾ ਬਹਿ ਜਾਇਆ ਕਰੋ ਪਹਿਲੇ ਬੈੱਡ 'ਤੇ ਆਪਣੇ 'ਤੇ, ਜਿੱਥੇ ਵੀ ਤੁਸੀਂ ਸੁੱਤੇ ਹੋ, ਬੈਠ ਕੇ ਤੇ ਆਪਣੇ ਜਿਹੜੇ ਹੱਥ ਹੈ ਨਾ ਦੋਨੋਂ ਇੱਦਾਂ ਕਰਕੇ ਜੋੜ ਕੇ ਪਰਮਾਤਮਾ ਦੇ ਅੱਗੇ ਕਿਹਾ ਕਰੋ, ਸੱਚੇ ਪਾਤਸ਼ਾਹ ਆਪ ਨੇ ਹੀ ਮੈਨੂੰ ਜਗਾਇਆ ਹੈ ਤੇ ਆਪ ਹੀ ਮੈਨੂੰ ਵਾਹਿਗੁਰੂ ਵਾਹਿਗੁਰੂ ਸਿਮਰਨ ਦੀ ਜਿਹੜੀ ਤਾਕਤ ਹੈ ਨਾ ਬੋਲਣ ਦੀ, ਉਹ ਬਖਸ਼ੋ। ਆਲਸ ਜਿਹੜਾ ਹੈ ਨਾ, ਉਹ ਆਪ ਹੀ ਤੁਹਾਡੇ ਕੋਲੋਂ ਡਰ ਕੇ ਚਲਾ ਜਾਏਗਾ। ਜਿੱਦਾਂ ਜਿੱਦਾਂ ਉਹਦੀ ਚਾਦਰ ਫਟਦੀ ਜਾਏਗੀ ਨਾ, ਜਿੱਦਾਂ ਜਿੱਦਾਂ ਤੁਸੀਂ ਰੋਜ਼ ਉੱਠੋਗੇ, ਜਿੱਦਾਂ ਦੇਖੋ ਜੀ ਤੁਸੀਂ ਆਪਣੇ ਆਪ ਦੇ ਨਾਲ ਆਪਣੇ ਦਿਲ ਦੇ ਵਿੱਚ ਪ੍ਰਣ ਕਰ ਲਿਆ ਕਿ ਮੈਂ ਗਿਆਰਾਂ ਦਿਨ ਉੱਠਣਾ ਹੀ ਉੱਠਣਾ ਹੈ, ਨਾਗਾ ਨਹੀਂ ਪਾਉਣਾ, ਮੈਂ ਇੱਕੀ ਦਿਨ ਉੱਠਣਾ ਹੀ ਉੱਠਣਾ ਹੈ, ਨਾਗਾ ਨਹੀਂ ਪਾਉਣਾ। ਇੱਦਾਂ ਹੀ ਕਰਦਿਆਂ ਕਰਦਿਆਂ ਉਹਦੀ ਜਿਹੜੀ ਚਾਦਰ ਹੈ ਨਾ, ਆਲਸ ਦੀ ਜਿਹੜੀ ਚਾਦਰ ਹੈ, ਉਹਦੇ ਵਿੱਚ ਛੇਕ ਹੁੰਦੇ ਜਾਣਗੇ ਤੇ ਉਹ ਆਪ ਹੀ ਤੁਹਾਡੇ ਕੋਲੋਂ ਡਰ ਕੇ, ਧਰਮਰਾਜ ਕੋਲੋਂ ਡਰ ਕੇ ਨੱਠ ਜਾਏਗਾ। ਇਹ ਪੱਕੀ ਗਰੰਟੀ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਜਿਹੜੇ ਕਲੇਰਿਆਂ ਵਾਲੇ ਹਨ, ਨਾਨਕਸਰ ਵਾਲੇ, ਉਹਨਾਂ ਦਾ ਵੀ ਇਹੋ ਹੀ ਕਹਿਣਾ ਹੈ। ਕਹਿੰਦੇ ਹਨ ਕਿ ਇੱਕ ਵਾਰੀ ਕਾਲ ਆ ਗਿਆ, ਜਿਸ ਪਿੰਡ ਵਿੱਚ ਉਹ ਨਾਨਕਸਰ ਵਿੱਚ ਰਹਿੰਦੇ ਸਨ, ਤਾਂ ਉੱਥੇ ਆ ਗਿਆ ਕਾਲ ਤੇ ਕਾਲ ਆ ਕੇ ਕਹਿਣ ਲੱਗਾ ਕਿ ਮੈਂ ਇਸ ਘਰ ਦੇ ਵਿੱਚ ਇੱਥੇ ਜਿੱਥੇ ਵੀ ਕਿਤੇ ਗੁਰਬਾਣੀ ਅਗਰ ਪੜ੍ਹੀ ਜਾਏਗੀ ਤਾਂ ਉੱਥੇ ਮੈਂ ਗੁਰਬਾਣੀ ਦਾ ਪਹਿਰਾ ਨਹੀਂ ਲੱਗਣ ਦੇਣਾ।
ਆ ਕੇ ਤੇ ਖਲੋ ਗਿਆ। ਕਈਆਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਤੇ ਉਹਨੇ ਦੁੱਖ ਤਕਲੀਫਾਂ ਤੇ ਕਲੇਸ਼ ਉਹਨਾਂ ਦੇ ਘਰ ਵਿੱਚ ਪਾ ਦਿੱਤੇ। ਫਿਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਪੁੱਛਿਆ ਕਿ ਤੂੰ ਆਇਆ ਹੈ ਤੇ ਮਕਸਦ ਕੀ ਹੈ ਤੇਰਾ, ਤੂੰ ਕਿਉਂ ਆਇਆ ਹੈ? ਫਿਰ ਉਹਨੇ ਕਿਹਾ ਕਿ ਇੱਥੇ ਜਿਹੜਾ ਮੈਂ ਤੇ ਆਇਆ ਸੀ ਆਪ ਸਾਰਿਆਂ ਨੂੰ ਖਤਮ ਕਰਨ, ਮੈਂ ਆਪ ਸਾਰਿਆਂ ਨੂੰ ਹੀ ਖਤਮ ਕਰਨਾ ਆ, ਕਿਉਂਕਿ ਇੱਥੇ ਤੁਸੀਂ ਬਾਣੀ ਪੜ੍ਹਦੇ ਹੋ ਤੇ ਮੈਂ ਹੁਣ ਕੀ ਕਰਾਂ, ਮੈਂ ਕਰ ਨਹੀਂ ਸਕਦਾ ਕੁਛ, ਇੱਥੇ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ। ਫਿਰ ਉਦੋਂ ਨੰਦ ਸਿੰਘ ਬਾਬਾ ਜੀ ਕਹਿਣ ਲੱਗੇ ਕਿ ਠੀਕ ਹੈ, ਅਗਰ ਤੂੰ ਸੁਖਮਨੀ ਸਾਹਿਬ ਜੀ ਦੇ ਪਾਠ ਕੋਲੋਂ ਡਰਦਾ ਹੈ ਨਾ, ਤੇ ਅੱਜ ਤੋਂ ਬਾਅਦ ਇੱਥੇ ਸੁਖਮਨੀ ਸਾਹਿਬ ਜੀ ਦਾ ਜਿਹੜਾ ਹੈ ਨਾ ਭੋਗ ਨਹੀਂ ਪਾਇਆ ਜਾਏਗਾ। ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਇੱਥੇ ਭੋਗ ਨਹੀਂ ਪਏਗਾ, ਹਰ ਘਰ ਵਿੱਚ ਇਸ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਹੋਏਗਾ ਤੇ ਖਾਸ ਕਰਕੇ ਗੁਰਦੁਆਰਾ ਸਾਹਿਬ ਵਿੱਚ ਇੱਕ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਬਾਅਦ ਦੂਜਾ ਸ਼ੁਰੂ ਹੋ ਜਾਏਗਾ, ਦੂਜੇ ਤੋਂ ਬਾਅਦ ਤੀਜਾ, ਲੇਕਿਨ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਜਿਹੜਾ ਹੈ ਨਾ ਭੋਗ ਨਹੀਂ ਪਾਇਆ ਜਾਏਗਾ। ਸੋ ਇਹ ਹੈ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਵੀ ਨਿਸ਼ਾਨੀ, ਤਾਕਤ ਤੇ ਸ਼ਕਤੀ। ਪਰਮਾਤਮਾ ਸਾਡੇ ਅੰਗ ਸੰਗ ਚਾਰ ਚਫੇਰੇ ਸਾਡੇ ਬਾਣੀ ਦਾ ਪਹਿਰਾ ਲਾਉਣ ਨੂੰ ਤਿਆਰ ਹਨ, ਲੇਕਿਨ ਸਾਡੇ ਆਲਸ ਜਿਹੜੇ ਹੈ ਨਾ ਸਾਨੂੰ ਇਹ ਉੱਠਣ ਨਹੀਂ ਦਿੰਦੇ। ਉੱਠਣਾ ਚਾਹੀਦਾ ਹੈ ਸਾਨੂੰ, ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਅੱਗੇ ਇਹੋ ਹੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਜਗਾਇਓ, ਅੰਮ੍ਰਿਤ ਵੇਲੇ ਦੇ ਸਾਨੂੰ ਜਾਗਣੇ ਬਖਸ਼ੋ। ਫਿਰ ਦੇਖੋ ਤੁਸੀਂ ਕਰਾਮਾਤ ਦੇਖਿਓ ਕੀ ਹੁੰਦੀ ਹੈ ਜਦੋਂ ਤੁਸੀਂ ਅਰਦਾਸ ਕਰੋਗੇ ਨਾ, ਤੁਹਾਨੂੰ ਯਕੀਨ ਨਹੀਂ ਹੋਣਾ। ਅਰਦਾਸ ਕਰਦੇ ਸਮੇਂ ਇੰਨਾ ਪਿਆਰ ਨਾਲ ਤੇ ਇੰਨਾ ਭਿੱਜ ਕੇ ਧੰਨ ਧੰਨ ਕਲਗੀਧਰ ਪਿਤਾ ਨੂੰ ਸਾਹਮਣੇ ਆਪਣੇ ਹਾਜ਼ਰ ਨਾਜ਼ਰ ਜਾਣ ਕੇ ਅਰਦਾਸ ਕਰੋ, ਤੁਹਾਡੇ ਚਾਰ ਚੁਫੇਰੇ ਆ ਕੇ ਸਾਰੇ ਹੀ ਸ਼ਹੀਦ ਸਿੰਘ ਖੜ੍ਹੇ ਹੋ ਜਾਣਗੇ, ਤੁਹਾਡੇ ਨਾਲ ਖੜ੍ਹੇ ਹੋ ਜਾਣਗੇ। ਇਹ ਮੇਰੀ ਗਰੰਟੀ ਹੈ, ਮੈਂ ਆਪ ਇਹ ਐਕਸਪੀਰੀਅੰਸ ਕੀਤਾ ਹੋਇਆ ਹੈ। ਆਪ ਆਉਂਦੇ ਹਨ ਸੱਚੇ ਪਾਤਸ਼ਾਹ, ਆਪ ਆ ਕੇ ਦੇਖਦੇ ਹਨ। ਧੰਨ ਕਲਗੀਧਰ ਪਿਤਾ ਜੀ ਨੇ ਇੱਕ ਵਾਰੀ ਦੀਵਾਨ ਦੇ ਵਿੱਚ ਕਿਹਾ ਕਿ ਜਿਹੜੇ ਵੀ ਮੇਰੀ ਗੁਰਬਾਣੀ ਪੜ੍ਹਦੇ ਹਨ, ਜਾਪ ਸਾਹਿਬ ਪੜ੍ਹਦੇ ਹਨ, ਬਾਣੀ ਪੜ੍ਹਦੇ ਹਨ, ਅਰਦਾਸ ਕਰਦੇ ਹਨ, ਉਹ ਜਦੋਂ ਅਰਦਾਸ ਕਰਦੇ ਹਨ ਤਾਂ ਉਹਨਾਂ ਦੇ ਘਰ ਵਿੱਚ ਪਹਿਰਾ ਲੱਗ ਜਾਂਦਾ ਹੈ। ਸ਼ਹੀਦ ਸਿੰਘ ਜਿਹੜੇ ਹਨ ਉਹ ਉੱਥੇ ਆ ਕੇ ਖੜ੍ਹੇ ਹੋ ਜਾਂਦੇ ਹਨ, ਸਾਹਿਬਜ਼ਾਦੇ ਵੀ ਜਿਹੜੇ ਹੈ ਉਹ ਵੀ ਹੁੰਦੇ ਹਨ ਉੱਥੇ, ਨਾਲ ਹੀ ਪੰਜ ਪਿਆਰੇ ਵੀ ਉੱਥੇ ਹੀ ਹਾਜ਼ਰ ਨਾਜ਼ਰ ਹੋ ਜਾਂਦੇ ਹਨ। ਬਸ ਫਰਕ ਇਹ ਹੈ ਕਿ ਸਾਨੂੰ ਜਿਹੜੇ ਹੈ ਨਾ ਉਹ ਲੱਭਦੇ ਨਹੀਂ ਹੈ, ਅਸੀਂ ਵਿਸ਼ਵਾਸ ਨਹੀਂ ਕਰਦੇ ਕਿ ਸਾਡੇ ਲਾਗੇ ਖਲੋਤੇ ਹੋਏ ਹਨ। ਸਾਨੂੰ ਇਹ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਉਹ ਸਾਡੇ ਨਾਲ ਹੀ ਹਨ।
ਸਾਡੇ ਅੰਦਰ ਤਾਕਤ ਆਏਗੀ ਤਦ ਹੀ ਅਗਰ ਅਸੀਂ ਇਹ ਆਖਾਂਗੇ ਕਿ ਕਲਗੀਧਰ ਪਿਤਾ ਮੇਰੇ ਅੰਗ ਸੰਗ ਖੜੇ ਹੋਏ ਹਨ, ਫੇਰ ਹੀ ਸਾਡੀ ਜਿਹੜੀ ਅਰਦਾਸ ਹੈ ਨਾ, ਉਹ ਜਾ ਕੇ ਧੰਨ ਧੰਨ ਕਲਗੀਧਰ ਪਿਤਾ ਦੇ ਕੋਲ ਮਨਜ਼ੂਰ ਹੁੰਦੀ ਹੈ। ਸੋ ਆਪ ਸਾਰਿਆਂ ਨੂੰ ਇਹ ਬੇਨਤੀ ਹੈ, ਜਦੋਂ ਵੀ ਆਪ ਸਾਰਿਆਂ ਦੀ ਅੱਖ ਖੁੱਲੇ ਅੰਮ੍ਰਿਤ ਵੇਲੇ, ਜਦੋਂ ਵੀ ਅੰਮ੍ਰਿਤ ਵੇਲੇ ਉੱਠੋ ਤੇ ਉਸ ਟਾਈਮ ਤੇ ਇਹੋ ਆਖਿਆ ਕਰੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਤੇ ਕਰਨਾ ਹੀ ਹੈ। ਆਪਣੇ ਹਿਰਦੇ ਦੇ ਅੰਦਰ ਮਾਲਾ ਚੱਲੇਗੀ, ਤੁਹਾਡੇ ਅੰਦਰ ਹਿਰਦੇ ਦੇ ਅੰਦਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਦੋਂ ਚੱਲੇਗਾ ਨਾ, ਉਹਦੇ ਬਾਅਦ ਤੁਸੀਂ ਉਸੇ ਟਾਈਮ ਹੀ ਨਾਲ ਹੀ ਮੂਲ ਮੰਤਰ ਆਪਣੇ ਅੰਦਰ ਹਿਰਦੇ ਦੇ ਅੰਦਰ ਸ਼ੁਰੂ ਕਰ ਦੇਣਾ ਹੈ। ਮੂਲ ਮੰਤਰ ਦੇ ਅੰਦਰ ਬੜੀ ਵੱਡੀ ਹੀ ਬਖਸ਼ਿਸ਼ ਹੈ, ਬੜੀ ਵੱਡੀ ਹੀ ਤਾਕਤ ਹੈ। ਫੇਰ ਦੇਖਿਓ, ਤੁਹਾਡੇ ਘਰ ਵਿੱਚ ਕੋਈ ਵੀ ਬੁਰੀ ਨਜ਼ਰ ਨਹੀਂ ਲਾ ਸਕਦਾ, ਕੋਈ ਵੀ ਬੁਰਾ ਸੰਕੇਤ ਨਹੀਂ ਤੁਹਾਨੂੰ ਦੇ ਸਕਦਾ। ਇਹ ਮੇਰੀ ਆਪਣੀ ਐਕਸਪੀਰੀਅੰਸ ਦੀ ਗੱਲ ਹੈ, ਮੈਂ ਆਪ ਦਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਚਲੋ ਸਾਰਿਆਂ ਦਾ ਹੀ ਫਾਇਦਾ ਹੋਣਾ ਚਾਹੀਦਾ ਹੈ। ਦੇਖੋ ਜੀ, ਅਸੀਂ ਇਹ ਭੁੱਲ ਜਾਂਦੇ ਹਾਂ ਕਿ ਜਿਹਨੇ ਸਾਨੂੰ ਸਵਾਸ ਦਿੱਤੇ ਹੋਏ ਹਨ, ਉਹ ਸਵਾਸਾਂ ਦੀ ਪੂੰਜੀ ਜਿਹੜੀ ਹੈ ਉਹ ਤਾਂ ਹੀ ਚੱਲਦੀ ਹੈ ਜੇ ਗੁਰੂ ਸਾਹਿਬ ਸਾਡੇ ਉੱਤੇ ਮਿਹਰ ਕਰਨ, ਦਇਆ ਕਰਨ। ਤੁਹਾਡੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ, ਧਨ ਦੌਲਤ ਤੁਹਾਡੇ ਪਿੱਛੇ ਲੱਗ ਕੇ ਫਿਰੇਗੀ। ਇਹ ਮੈਂ ਆਪ ਸਾਰਿਆਂ ਨੂੰ ਕਹਿ ਰਹੀ ਹਾਂ, ਤੁਸੀਂ ਮੇਰੀ ਗੱਲ ਨੂੰ ਨੋਟਿਸ ਕਰ ਲਿਓ ਤੇ ਅੱਜ ਤੋਂ ਨਹੀਂ ਤੇ ਕੱਲ੍ਹ ਤੋਂ ਹੀ ਤੁਸੀਂ ਇਹ ਕੰਮ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲੇ ਜਦੋਂ ਵੀ ਤੁਹਾਨੂੰ ਜਾਗ ਆਵੇ ਨਾ, ਤੁਸੀਂ ਉਸੇ ਟਾਈਮ ਹੀ ਉੱਠ ਕੇ ਬਹਿ ਜਾਣਾ ਹੈ। ਬਹਿ ਕੇ ਮੂੰਹ ਹੱਥ ਉੱਥੇ ਧੋ ਲਓ ਜਾ ਕੇ, ਮੂੰਹ ਹੱਥ ਧੋ ਕੇ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਈਆਂ ਦਿਨਾਂ ਦੇ ਬਾਅਦ ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਸਹਿਜੇ ਸਹਿਜੇ ਕਿ ਵਾਕਈ ਹੀ ਇਹ ਗੱਲ ਸਹੀ ਹੈ। ਸਾਨੂੰ ਤੋੜਨ ਵਾਲੇ ਬਹੁਤ ਨੇ ਤੇ ਜੋੜਨ ਵਾਲਾ ਸਾਡਾ ਕੋਈ ਕੋਈ ਹੈ, ਜਿਹੜਾ ਸਾਨੂੰ ਗੁਰਬਾਣੀ ਦੇ ਨਾਲ ਜੋੜਦਾ ਹੈ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।